ਔਰ ਗੁਰੂ ਦਾ ਪੰਜਾਹ ਲੱਖ ਦਮਲੇ ਗੁਰੂ ਕੇ ਲੰਗਰਾਂ ਦੀ ਸੇਵਾ ਆਈ ਹੈ। ਗੁਰੂ ਸਾਡੀਆਂ ਭੈਣਾਂ ਵੱਲੋਂ ਬੇਅੰਤ ਸੇਵਾ ਆਈ ਹੈ। ਸਤਿਗੁਰ ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਚੜ੍ਹਦੀ ਕਲਾ ਕਰਨੀ। ਗੁਰੂ ਘਰ ਦੇ ਸੇਵਕ ਭੁਪਿੰਦਰ ਸਿੰਘ ਗੁਰਮੁਖ ਪਰਿਵਾਰ ਵੱਲੋਂ ਬੇਅੰਤ ਸੇਵਾ। ਹੋਰ ਸਾਡੇ ਭੈਣ ਜੀ ਵੱਲੋਂ ਸੌ ਲੱਖ ਦਮਲਾ ਗੁਰੂ ਕੇ ਲੰਗਰਾਂ ਦੀ ਸੇਵਾ ਆਈ ਹੈ। ਹੋਰ ਸਾਡੀਆਂ ਭੈਣਾਂ ਵੱਲੋਂ ਬੇਅੰਤ ਸੇਵਾ ਆਈ ਹੈ। ਸਤਿਗੁਰ ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀਆਂ ਬਖਸ਼ਣੀਆਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਜੋ ਭਾਗਾਂ ਵਾਲਿਓ, ਗੁਰੂ ਕੇ ਲੰਗਰ ਛਕ ਕੇ ਜਾਓ ਜੀ।
ਠੀਕ ਠਾਕ।
ਹੋਰ ਸਾਡੀਆਂ ਭੈਣਾਂ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ ਤੇ ਹਿੱਸੇ ਪਾਏ ਨੇ। ਚੜ੍ਹਦੀ ਕਲਾ, ਸਤਿਗੁਰੂ ਤੰਦਰੁਸਤੀਆਂ ਬਖਸ਼ਣੀਆਂ। ਹੋਰ ਸਾਡੀਆਂ ਭੈਣਾਂ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ ਤੇ ਹਿੱਸੇ ਪਾਏ ਨੇ। ਪਾਤਸ਼ਾਹ ਚੜ੍ਹਦੀ ਕਲਾ ਕਰਨੀ। ਹੋਰ ਗੁਰੂ ਪਿਆਰਿਆਂ ਵੱਲੋਂ ਸੌ ਲੱਖ ਦਮਲਾ, ਹੋਰ ਗੁਰੂ ਪਿਆਰਿਆਂ ਵੱਲੋਂ ਸੌ ਲੱਖ ਦਮਲਾ ਗੁਰੂ ਕੇ ਲੰਗਰਾਂ ਸੇਵਾ ਆਈ ਹੈ। ਸਤਿਗੁਰੂ ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ। ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਜੋ ਭਾਗਾਂ ਵਾਲੇ, ਹੋਰ ਸਾਡੀਆਂ ਭੈਣਾਂ ਬੇਅੰਤ ਸੇਵਾਵਾਂ ਗੁਰੂ ਕੇ ਲੰਗਰਾਂ ਤੇ ਹਿੱਸੇ ਪਾ ਰਹੀਆਂ ਨੇ।
ਸਤਿ ਸ੍ਰੀ ਅਕਾਲ।
ਪਾਤਸ਼ਾਹ ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਭਲਾ ਕਰਨਾ।
ਸਤਿ ਸ੍ਰੀ ਅਕਾਲ।
ਹੋਰ ਸਾਡੇ ਵੀਰ ਜੀ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ ਤੇ ਹਿੱਸੇ ਪਾਏ ਨੇ। ਪਾਤਸ਼ਾਹ ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ। ਆਜੋ ਭਾਗਾਂ ਵਾਲੇ, ਸੇਵਾਦਾਰੋ ਕਰ ਲਓ ਕੋਈ ਸੇਵਾ। ਇੱਕੋ ਲਾਈਨ 'ਚ ਨਾ ਹੋਇਆ ਕਰੋ ਮੇਰੇ ਵੀਰ ਸਾਰੇ। ਹੋਰ ਸਾਡੇ ਵੀਰ ਜੀ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ ਤੇ ਹਿੱਸੇ ਪਾਏ ਨੇ। ਪਾਤਸ਼ਾਹ ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ। ਆਜੋ ਭਾਗਾਂ ਵਾਲੇ, ਸੇਵਾਦਾਰੋ ਕਰ ਲਓ ਕੋਈ ਸੇਵਾ। ਇੱਕੋ ਲਾਈਨ 'ਚ ਨਾ ਹੋਇਆ ਕਰੋ ਮੇਰੇ ਵੀਰ ਸਾਰੇ, ਇੱਕੋ ਲਾਈਨ 'ਚ ਨਾ ਹੋਇਆ ਕਰੋ। ਸੇਵਾ ਨਿਭਾਓ।
ਡਾਕਟਰ ਨੂੰ ਪਾਓ, ਡਾਕਟਰ।
ਲੰਗਰ ਛਕ ਕੇ ਜਾਓ ਜੀ, ਗਰਮਾ ਗਰਮ।
ਉਹ ਨਹੀਂ, ਰਹਿਣ ਦੇ, ਮੇਰਾ ਰਹਿਣ ਦੇ, ਮੇਰਾ ਰਹਿਣ ਦੇ।
ਨਹੀਂ ਜਾਣਾ ਮੈਂ।
ਆਹ ਫੜੀ ਫਿਰ, ਇਤਨਾ ਹੀ ਫੜ ਕੇ।
ਚਲੋ ਠੀਕ ਆ।
ਆਜੋ ਭਾਗਾਂ ਵਾਲੇ, ਗੁਰੂ ਕੇ ਲੰਗਰ ਛਕ।
ਸਤਿ ਸ੍ਰੀ ਅਕਾਲ।
ਹੋਰ ਸਾਡੀਆਂ ਭੈਣਾਂ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰ ਵਾਸਤੇ ਹਿੱਸੇ ਪਾਏ ਨੇ।
ਇੱਕ ਜੱਗੇ ਦਾ ਵੀ, ਜੱਗੇ ਦਾ ਵੀ ਲਿਆ।
ਪਾਤਸ਼ਾਹ ਚੜ੍ਹਦੀ ਕਲਾ, ਸੁਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ।
ਜੱਗੇ ਨੂੰ ਪਾਓ, ਜੱਗੇ ਨੂੰ।
ਸਤਿ ਸ੍ਰੀ ਅਕਾਲ। ਚਲੋ ਬਾਕੀ ਮੁੰਡਿਆਂ ਦੇ ਵੇਖ ਲਓ ਵੀ।
ਆਹੋ, ਮੁੰਡਿਆਂ ਨੂੰ ਪਾ ਦੋ।
ਬੜੇ ਪਿਆਰ ਸਤਿਕਾਰ ਦੇ ਨਾਲ ਰੋਡ ਕ੍ਰਾਸ ਕਰਨਾ ਭਾਈ, ਚੜ੍ਹਦੀ ਕਲਾ ਕਰੇ ਸਤਿਗੁਰੂ। ਆਜੋ ਭਾਗਾਂ ਵਾਲੇ। ਹੋਰ ਸਾਡੇ ਭੈਣ ਜੀ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ ਨੇ। ਹੋਰ ਸਾਡੇ ਭੈਣ ਜੀ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ ਨੇ। ਸਤਿਗੁਰੂ ਚੜ੍ਹਦੀ ਕਲਾ, ਸੁੱਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਪਰਿਵਾਰਾਂ ਦੀ ਚੜ੍ਹਦੀ ਕਲਾ ਕਰਨੀ। ਹੁਣ ਸਾਡੇ ਵੀਰ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ ਨੇ। ਸਤਿਗੁਰੂ ਚੜ੍ਹਦੀ ਕਲਾ, ਸੁੱਖ ਸ਼ਾਂਤੀ ਤੰਦਰੁਸਤੀਆਂ ਬਖਸ਼ਣੀਆਂ। ਆਜੋ ਭਾਗਾਂ ਵਾਲਿਓ, ਗੁਰੂ ਕੇ ਲੰਗਰ ਛਕ ਕੇ ਜਾਓ ਜੀ ਗਰਮਾ ਗਰਮ। ਸੇਵਾਦਾਰੋ ਕਰ ਲਓ ਸੇਵਾ ਤਗੜੇ ਹੋ ਕੇ, ਸਤਿਗੁਰੂ ਚੜ੍ਹਦੀ ਕਲਾ ਕਰਨ। ਹੋਰ ਸਾਡੇ ਭੈਣ ਜੀ ਵੱਲੋਂ, ਹੋਰ ਸਾਡੇ ਵੀਰ ਜੀ ਵੱਲੋਂ ਸੌ ਲੱਖ ਦਮੜਾ ਗੁਰੂ ਕੇ ਲੰਗਰਾਂ ਵਿੱਚ ਸੇਵਾ ਪਾਈ ਹੈ। ਸਤਿਗੁਰੂ ਚੜ੍ਹਦੀ ਕਲਾ, ਸੁੱਖ ਸ਼ਾਂਤੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ। ਆਜੋ ਭਾਗਾਂ ਵਾਲਿਓ, ਗੁਰੂ ਕੇ ਲੰਗਰ ਛਕ ਕੇ ਜਾਓ ਜੀ ਗਰਮਾ ਗਰਮ ਗੁਰੂ ਕੇ ਲੰਗਰ ਛਕੋ ਜੀ। ਕਰ ਲਓ ਸੇਵਾਦਾਰੋ ਸੇਵਾ, ਗੁਰੂ ਪਾਤਸ਼ਾਹ ਸਾਰਿਆਂ ਦੀ ਸੇਵਾ ਸਫਲੀ ਕਰਨ। ਹੁਣ ਸਾਡੇ ਭੈਣ ਜੀ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ ਵਿੱਚ ਹਿੱਸੇ ਪਾਏ ਨੇ। ਸਤਿਗੁਰੂ ਚੜ੍ਹਦੀ ਕਲਾ, ਸੁੱਖ ਸ਼ਾਂਤੀ ਬਖਸ਼ਣ। ਹੋਰ ਵੀਰ ਜੀ ਵੱਲੋਂ ਬੇਅੰਤ ਸੇਵਾ ਗੁਰੂ ਕੇ ਲੰਗਰਾਂ ਵਿੱਚ ਹਿੱਸੇ ਪਾਏ ਨੇ। ਪਾਤਸ਼ਾਹ ਚੜ੍ਹਦੀ ਕਲਾ, ਸੁੱਖ ਸ਼ਾਂਤੀ ਬਖਸ਼ਣ, ਚੜ੍ਹਦੀ ਕਲਾ ਕਰਨ। ਆਜੋ ਭਾਗਾਂ ਵਾਲਿਓ, ਗੁਰੂ ਕੇ ਲੰਗਰ ਛਕੋ ਜੀ ਗਰਮਾ ਗਰਮ ਗੁਰੂ ਕੇ ਲੰਗਰ ਛਕੋ। ਸੇਵਾਦਾਰੋ ਕਰ ਲਓ ਸੇਵਾ, ਸਤਿਗੁਰੂ ਚੜ੍ਹਦੀ ਕਲਾ ਕਰਨ।
ਚਾਚਾ ਜੀ, ਮੋਟਰਸਾਈਕਲ ਚਾਬੀ ਏਦਾਂ ਜੁੱਠੇ ਦਾ ਸੇਵਾ ਕਰਨਾ ਪੈਣਾ।
ਬਾਬਾ ਹੋਰ ਅੱਗੇ ਜੁੱਤੇ ਹੱਥ ਵੀ।
ਪਾਪਾ ਲੈ ਕੇ ਆਉਣਾ।